ਅਕਾਲ ਜੀ। ਅੱਜ ਦੇ ਰਿਸ਼ਤੇ ਨੋਟ ਕਰੋ, ਪੱਚੀ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ। ਅੱਜ ਦੀ ਕਹਾਣੀ ਥੋੜ੍ਹੀ ਜਿਹੀ ਇਸ ਤਰ੍ਹਾਂ ਹੈ ਕਿ ਪਹਿਲਾਂ ਇੰਡੀਆ ਤੋਂ ਜ਼ਿਆਦਾ ਰਿਸ਼ਤੇ ਹੁੰਦੇ ਸੀਗੇ, ਬਾਹਰ ਫੋਰਨ ਕੰਟਰੀਆਂ ਤੋਂ ਘੱਟ ਹੁੰਦੇ ਸੀਗੇ, ਅਤੇ ਅੱਜ ਕੈਨੇਡਾ ਤੋਂ ਬਾਰਾਂ ਰਿਸ਼ਤੇ ਨੇ ਅਤੇ ਇੰਡੀਆ ਤੋਂ ਅੱਠ ਨੇ। ਬਾਹਰਲੇ ਰਿਸ਼ਤੇ ਵੱਧ ਗਏ ਨੇ। ਜੇ ਬਾਹਰ ਟੋਟਲ ਗੱਲ ਕਰੀਏ ਤਾਂ ਬਾਰਾਂ ਅਤੇ ਪੰਦਰਾਂ ਸਤਾਰਾਂ ਰਿਸ਼ਤੇ ਬਾਹਰਲੀਆਂ ਕੰਟਰੀਆਂ ਤੋਂ ਆ ਅਤੇ ਅੱਠ ਰਿਸ਼ਤੇ ਜਿਹੜੇ ਇੰਡੀਆ ਤੋਂ ਆ। ਪਰਿਵਾਰ ਦੇ ਨੰਬਰਾਂ ਸਮੇਤ ਰਿਸ਼ਤੇ ਨੋਟ ਕਰੋ ਜੀ। ਅਤੇ ਇੱਕ ਦੋ ਗੱਲਾਂ, ਜਿਹੜੇ ਵੀਰ ਸਾਡੇ ਚੈਨਲ ਨੂੰ ਦੇਖਦੇ ਆ ਜਾਂ ਅੱਜ ਨਵੇਂ ਜੁੜੇ ਨੇ, ਦੋ ਚਾਰ ਵਾਰਨਿੰਗ ਕਹਿ ਲਓ, ਆਪਣੇ ਚੈਨਲ ਦੀ ਸੇਮ ਟੂ ਸੇਮ ਹੂਬਹੂ ਕਾਪੀ ਕਰਕੇ ਕਈ ਚੈਨਲ ਆਪਣਾ ਚੈਨਲ ਚਲਾ ਰਹੇ ਨੇ, ਉਹਨਾਂ ਤੋਂ ਸਾਵਧਾਨ ਰਹੋ। ਸਾਡੇ ਦੋ ਨੰਬਰ ਨੇ, ਪਚਾਨਵੇਂ ਜ਼ੀਰੋ ਸਤਾਰਾਂ ਪੱਚੀ ਚਾਰ ਸੌ ਪੰਜ ਅਤੇ ਇਕਾਨਵੇਂ ਸੱਤ ਸੌ ਤੀਹ ਸੱਠ ਸੱਤ ਸੌ ਪੱਚੀ। ਇਸ ਤੋਂ ਇਲਾਵਾ ਸਾਡਾ ਹੋਰ ਕੋਈ ਨੰਬਰ ਨਹੀਂ। ਸਾਡੇ ਤੋਂ ਇਸ ਨੰਬਰਾਂ ਤੋਂ ਇਲਾਵਾ ਤੁਹਾਡੇ ਨਾਲ ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਉਸ ਦੀ ਜ਼ਿੰਮੇਵਾਰੀ ਸਾਡੀ ਨਹੀਂ ਹੋਵੇਗੀ। ਔਰ ਦੂਸਰਾ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਤੀਸਰਾ, ਜੋ ਵੀ ਡਾਟਾ ਭੇਜਦੇ ਹੁੰਦੇ ਹੋ ਉਹ ਪੂਰਾ ਜ਼ਰੂਰ ਭੇਜਿਆ ਕਰੋ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ B C A, M C A, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ ਆ ਮੁੰਡੇ ਦੀ, ਗੋਤ ਕੰਗ, ਉਮਰ ਆ ਜਿਹੜੀ ਡੇਟ ਆਫ ਬਰਥ ਹੈ ਇੱਕ ਛੇ ਸਤਾਨਵੇਂ ਦੀ ਹੈ, ਕੰਮ ਛੇ ਕਿੱਲੇ ਜ਼ਮੀਨ ਆ, ਕੈਨੇਡਾ ਪੀ ਆਰ ਆ ਮੁੰਡਾ। ਕੁੜੀ ਪੜ੍ਹੀ ਲਿਖੀ ਸੋਹਣੀ ਹੋਵੇ, ਪੰਜਾਬ ਤੋਂ ਹੋਵੇ ਅਤੇ ਪੰਜ ਪੁਆਇੰਟ ਸੱਤ ਇੰਚ ਜਿਹੜਾ ਕੱਦ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਤੇ ਬਾਕੀ ਜਿਵੇਂ ਇਹ ਪਰਿਵਾਰਾਂ ਦੇ ਨੰਬਰਾਂ ਸਮੇਤ ਰਿਸ਼ਤੇ ਆ, ਤੁਸੀਂ ਵੀ ਆਪਣਾ ਪਰਿਵਾਰ ਦਾ ਜਾਂ ਆਪਣਾ ਨੰਬਰ ਉੱਪਰ ਪਵਾ ਕੇ ਆਪਣੀ ਐਡ ਪਵਾ ਸਕਦੇ ਹੋ। ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਜੋ ਨੰਬਰ ਦਿਖ ਰਿਹਾ ਹੈ, ਇਹ ਸਾਡਾ ਨੰਬਰ ਹੈ। WhatsApp ਦੇ ਉੱਪਰ ਹੈਲੋ ਲਿਖ ਕੇ ਭੇਜ ਦਿਓ, ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ ਦੇ ਵਿੱਚ ਲਿਖ ਕੇ ਬਰੀਕੀ ਤੌਰ 'ਤੇ ਪਾ ਦਿੱਤਾ ਜਾਏਗਾ ਅਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਹੈਗਾ ਜੀ ਆਪਣਾ ਮੋਗਾ ਤੋਂ, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਦੁਬਈ ਦੇ ਵਿੱਚ ਆ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਪੰਜ ਗਿਆਰਾਂ ਪਚਾਨਵੇਂ ਦਾ ਡੇਟ ਆਫ ਬਰਥ ਹੈ, ਕੰਮ ਤਿੰਨ ਕਿੱਲੇ ਜ਼ਮੀਨ ਆ ਜੀ, ਵਰਕ ਐਗਰੀਕਲਚਰ ਦਾ, ਅਤੇ ਘਰ ਜਵਾਈ ਰੱਖਣ ਲਈ ਜਾਂ ਕੁੜੀ ਆਸਟ੍ਰੇਲੀਆ ਜਿਹੜੀ ਪੀ ਆਰ ਹੋਵੇ, ਡਿਵੋਰਸਡ ਹੋਵੇ, ਭਾਵੇਂ ਬੱਚਾ ਵੀ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ, ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀ ਟੈਕ ਦੋ ਸਾਲ ਦੀ ਸਟੱਡੀ ਇਨ ਕੈਨੇਡਾ ਦੇ ਵਿੱਚ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਦਸਵਾਂ ਮਹੀਨਾ ਬਾਨਵੇਂ ਦਾ ਡੇਟ ਆਫ ਬਰਥ ਹੈ। ਸਾਢੇ ਪੰਜ ਸਾਲ ਕੈਨੇਡਾ ਤੋਂ ਬਾਅਦ ਕੈਨੇਡਾ ਜਾ ਕੇ ਉਸ ਤੋਂ ਬਾਅਦ ਜਿਹੜਾ ਸਾਢੇ ਸਾ ਪੰਜ ਸਾਲਾਂ ਬਾਅਦ ਇੰਡੀਆ ਆਇਆ ਮੁੰਡਾ ਪੰਜਾਬ, ਵਾਪਸ ਨਹੀਂ ਜਾਣਾ। ਗਿਆਰਾਂ ਕਿੱਲੇ ਜ਼ਮੀਨ ਹੈ, ਚਾਰ ਕਿੱਲੇ ਸ਼ਹਿਰੀ ਹੈ, ਸੱਤ ਕਿੱਲੇ ਖੇਤੀਬਾੜੀ ਦੇ ਅਤੇ ਬਾਕੀ ਛੱਬੀ ਮਰਲਿਆਂ ਦੇ ਵਿੱਚ ਕੋਠੀ ਪਾਈ ਹੋਈ ਹੈ। ਕੁੜੀ ਗੌਰਮੈਂਟ ਜੋਬ 'ਤੇ ਹੋਵੇ ਇੰਡੀਆ ਦੇ ਵਿੱਚ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ diploma livestock dairy supervisor and veterinary pharmacy ਦਾ ਕੀਤਾ ਹੋਇਆ ਅਤੇ ਭੈਣਾਂ ਦੋ ਮੈਡ ਦੋ ਨੇ, ਇੱਕ ਮੈਰਿਡ ਆ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਸਰੋਏ, ਬਾਈ ਅੱਠ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ। ਕੰਮ ਵੈਟਨਰੀ ਇੰਸਪੈਕਟਰ ਨੇ ਗੜਵਾਸੂ ਐਂਡ ਵਧੀਆ ਪ੍ਰੋਪਰਟੀ ਲੁਧਿਆਣਾ ਦੇ ਵਿੱਚ ਹੈ। ਤਿੰਨ ਪਲਾਂਟ ਨੇ, ਦੋ ਸ਼ੋਪ ਨੇ ਇਹਨਾਂ ਦੀਆਂ, ਦੋ ਘਰ ਨੇ। ਕੁੜੀ ਵਧੀਆ ਫੈਮਿਲੀ 'ਚੋਂ ਹੋਵੇ, ਐਜੂਕੇਟਡ ਹੋਵੇ ਅਤੇ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਇੱਕ ਜਦੋਂ ਵੀ ਐਡ ਪਵਾਉਣੇ ਹੋ ਕਿਸੇ ਵੀ ਚੈਨਲ ਤੋਂ ਪਵਾਓ, ਆਪਾਂ ਇਹ ਨਹੀਂ ਕਹਿੰਦੇ ਆਪਣੇ ਚੈਨਲ ਵਾਲਾ ਵਧੀਆ, ਪਰ ਇੱਕ ਚੀਜ਼ ਨੂੰ ਇਹ ਧਿਆਨ ਨਾਲ ਰੱਖਿਆ ਕਰੋ, ਆਪਣੇ ਬਵੰਜਾ ਹਜ਼ਾਰ ਸਬਸਕ੍ਰਾਈਬਰ ਨੇ। ਆਪਣੀ ਜਿਹੜੀ ਵੀ ਐਤਵਾਰ ਨੂੰ ਪ੍ਰੋਗਰਾਮ ਕਰਦੇ ਆ ਉਹ ਲਗਭਗ ਘੱਟੋ ਘੱਟ ਜਿਹੜਾ ਹੈਗਾ ਪੰਦਰਾਂ ਤੋਂ ਵੀਹ ਹਜ਼ਾਰ ਵਿਊ ਆਉਂਦੇ ਨੇ ਵਿੱਚ। ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਨਾ ਪਵਾਓ, ਪਰ ਵਿਊ ਆਉਂਦੇ ਵੀ ਦੇਖ ਲਿਆ ਕਰੋ। ਵਿਊ ਕਿਸੇ ਦੇ ਹਜ਼ਾਰ ਹੁੰਦਾ, ਕਿਸੇ ਦਾ ਦੋ ਹਜ਼ਾਰ ਵਿਊ ਹੁੰਦਾ ਹੈ ਨਾ। ਵਿੱਚ ਇਸ ਤਰ੍ਹਾਂ ਕਾਪੀ ਵਾਲੀ ਕਹਾਣੀ ਮੈਂ ਦੁਬਾਰੇ ਫੇਰ ਕਹਿ ਰਿਹਾ, ਸਾਡੇ ਚੈਨਲ ਨੂੰ ਦੋ ਤਿੰਨ ਬੰਦਿਆਂ ਤੋਂ ਤਾਂ ਮੈਂ ਫੜਿਆ ਅਤੇ ਇੱਕ ਦੀ ਤਾਂ ਮੈਂ ਹੋ ਸਕਦਾ ਇੱਕ ਨੂੰ ਵਾਰਨਿੰਗ ਦਿੱਤੀ ਹੈ। ਜੇ ਉਹਨਾਂ ਨੇ ਮੇਰਾ ਕਾਪੀ ਚੈਨਲ ਦੁਬਾਰੇ ਕੀਤਾ ਤਾਂ ਮੈਂ ਅਗਲੀ ਵੀਡੀਓ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਚੈਨਲ ਨੂੰ ਅਨਾਊਂਸ ਕਰਾਂਗਾ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਭਾਈ ਇਸ ਚੈਨਲ ਵਾਲਿਆਂ ਤੋਂ ਫਰੋਡ ਰਹੋ, ਫਰੋਡ ਤੋਂ ਬਚੋ, ਫਰੋਡ ਕਰ ਰਹੇ ਨੇ, ਫਰੋਡ ਨਹੀਂ ਕਰ ਰਹੇ। ਮੇਰੇ ਸੇਮ ਟੂ ਸੇਮ ਹੂਬਹੂ ਨਾ ਚੱਕੋ, ਜਿਨ੍ਹਾਂ ਨੇ ਵੀ ਚੈਨਲ ਬਣਾਇਆ ਭਾਈ ਆਪਦਾ ਆਪਦਾ ਰੱਖੋ। ਇਸ ਚੀਜ਼ਾਂ ਤੋਂ ਬਚੋ। ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੋ ਜਾਂ ਨਵੇਂ ਜੁੜ ਰਹੇ ਹੋ, ਮੇਰੇ ਚੈਨਲ ਦੀ ਜਿਹੜੀ ਕਾਪੀ ਹੈ ਉਸ ਤੋਂ ਬਚੋ। Sada Viah Marriage Bureau ਸਾਡਾ ਚੈਨਲ ਦਾ ਨਾਮ ਹੈ, ਬਵੰਜਾ ਹਜ਼ਾਰ ਸਬਸਕ੍ਰਾਈਬਰ ਨੇ ਅਤੇ ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਐਡ ਪਾਓ। ਅਗਲਾ ਰਿਸ਼ਤਾ ਜਿਹੜਾ ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਪਤਾ ਟੋਹਾਣਾ ਹਰਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਡਿਪਲੋਮਾ ਹੋਟਲ ਮੈਨੇਜਮੈਂਟ ਦਾ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਦੋ ਅਨਮੈਰਿਡ, ਕੈਨੇਡਾ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਚਾਹਲ, ਚਾਰ ਬਾਰਾਂ ਨੜਿਨਵੇਂ ਦਾ ਡੇਟ ਆਫ ਬਰਥ ਹੈ, ਕੈਨੇਡਾ ਟੋਰਾਂਟੋ ਆ, ਪੀ ਆਰ ਕੁੜੀ, ਬੈਂਕ ਦੇ ਵਿੱਚ ਜੋਬ ਹੈ, ਮੁੰਡਾ ਕੈਨੇਡਾ ਪੀ ਆਰ ਹੋਵੇ, ਪੈਂਤੀ ਕਿੱਲਿਆਂ ਤੋਂ ਪਲੱਸ ਜ਼ਮੀਨ ਹੋਵੇ, ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ ਸਿੰਘ, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਨੇ। ਪੜਾ ਮੋਗੇ ਦਾ ਮਤਲਬ ਹੈ ਮੋਗਾ ਜ਼ਿਲ੍ਹਾ ਤੋਂ, ਮੋਗੇ ਸਿਟੀ ਤੋਂ ਵੀ ਹੋ ਸਕਦੇ ਆ, ਸ਼ਹਿਰ ਤੋਂ, ਅਤੇ ਮੋਗੇ ਜ਼ਿਲ੍ਹੇ ਦੇ ਜਿੰਨੇ ਪਿੰਡ ਆ ਉਹਨਾਂ ਤੋਂ ਵੀ ਹੈ ਨਾ, ਆਪਾਂ ਪ੍ਰੋਪਰ ਨਾਮ ਨਹੀਂ ਲੈਂਦੇ ਪਿੰਡ ਦਾ। ਅਤੇ ਪੜ੍ਹਾਈ ਹੈ ਜਿਹੜੀ ਇਹਨਾਂ ਨੇ ਮੁੰਡੇ ਨੇ ਕੀਤੀ ਹੋਈ ਹੈ ਮਕੈਨੀਕਲ ਟੂਲ ਅਤੇ ਡਿਪਲੋਮਾ ਬੀ ਟੈਕ ਮਕੈਨੀਕਲ। ਭੈਣ ਇੱਕ ਹੈ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਰਾਮਗੜੀਆ ਸਿੱਖ, ਗੋਤ ਰਲਹਨ, ਬਾਰਾਂ ਛੇ ਚੁਰਾਨਵੇਂ ਦਾ ਡੇਟ ਆਫ ਬਰਥ ਹੈ, ਕੰਮ ਕੈਨੇਡਾ ਵਰਕ ਪਰਮਿਟ 'ਤੇ ਨੇ ਬਰੰ ਬਰੈਂਪਟਨ। ਅਤੇ ਬਾਕੀ ਕੁੜੀ ਗ੍ਰੈਜੂਏਟਡ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਹੈ।
ਨਾਮ ਸਿੰਘ, ਪਤਾ ਸਰਸਾ ਹਰਿਆਣਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਪਲੱਸ ਟੂ ਮੈਡੀਕਲ ਅਕਾਊਂਟ ਦੇ ਵਿੱਚ ਕੀਤੀ ਹੋਈ ਹੈ, ਪਲੱਸ ਟੂ ਮੈਡੀਕਲ ਦੀ ਕੀਤੀ ਹੋਈ ਹੈ ਅਤੇ ਅਕਾਊਂਟੈਂਟ ਦੀ ਕਿਹੜੀ ਕੀਤੀ ਹੋਈ ਹੈ ਪੜ੍ਹਾਈ। ਭੈਣ ਕੋਈ ਨਹੀਂ, ਭਰਾ ਦੋ, ਇੱਕ ਛੋਟਾ ਕੈਨੇਡਾ ਪੀ ਆਰ ਹੈ। ਕੱਦ ਪੰਜ ਫੁੱਟ ਗਿਆਰਾਂ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਵਿਰਕ, ਅਠਾਈ ਸਾਲ ਦੀ ਉਮਰ ਹੈ। ਗੌਰਮੈਂਟ ਜੋਬ, ਆਸਟ੍ਰੇਲੀਆ ਸਿਟੀਜ਼ਨ ਨੇ, ਬੱਸ ਡਰਾਈਵਰ ਨੇ ਉੱਥੇ ਅਤੇ ਓਨਿੰਗ ਆਪਣਾ ਰੈਸਟੋਰੈਂਟ ਹੈ। ਵੀਹ ਕਿੱਲੇ ਜ਼ਮੀਨ ਹੈ, ਦੋਨੇ ਭਰਾਵਾਂ ਨੂੰ ਦਸ ਦਸ ਕਿੱਲੇ ਜ਼ਮੀਨ ਆਉਂਦੀ ਹੈ। ਢਾਈ ਕਰੋੜ ਦੀ ਨਵੀਂ ਕੋਠੀ ਹੈ, ਬਰਾਬਰ ਦੀ ਫੈਮਿਲੀ ਹੋਵੇ, ਪੰਜ ਫੁੱਟ ਤੋਂ ਪੰਜ ਫੁੱਟ ਛੇ ਇੰਚ ਤੋਂ ਸੱਤ ਇੰਚ ਜਿਹੜਾ ਕੁੜੀ ਦਾ ਕੱਦ ਹੋਵੇ ਅਤੇ ਛੱਬੀ ਸਾਲ ਤੋਂ ਜਿਹੜੀ ਉਮਰ ਹੈਗੀ ਪਲੱਸ ਨਾ ਹੋਵੇ। ਅਤੇ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਮਾਫ ਕਰੋ, ਐਮ ਬੀ ਮਾਫ, ਮਤਲਬ ਮੈਰਿਜ ਬਿਊਰੋ ਮਾਫ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ ਮੁੰਡੇ ਦੀ। ਭੈਣ ਕੈਨੇਡਾ ਪੀ ਆਰ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ, ਟੋਰਾਂਟੋ ਮੁੰਡਾ। ਕੁੜੀ ਕੈਨੇਡਾ ਪੀ ਆਰ ਹੋਵੇ, ਜੱਟ ਸਿੱਖ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ 'ਚ ਕੁੜੀ ਦੇ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਆ ਜੀ। ਅੱਜ ਤੁਹਾਨੂੰ ਦੱਸਿਆ ਕੈਨੇਡਾ ਤੋਂ ਬਾਰਾਂ ਰਿਸ਼ਤੇ ਨੇ, ਇੰਡੀਆ ਤੋਂ ਘੱਟ, ਬਾਹਰਲੇ ਰਿਸ਼ਤੇ ਵੱਧ ਗਏ ਆਪਣੇ ਕੋਲੇ ਅੱਜ। ਅਤੇ ਬਾਕੀ ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਡਿਪਲੋਮਾ ਅਕਾਊਂਟਿੰਗ ਤਿੰਨ ਸੌ ਦਸ, ਇਹ ਅਕਾਊਂਟਿੰਗ ਦਾ ਕੋਈ ਕੋਡ ਹੈ ਪੜ੍ਹਾਈ ਦੇ ਵਿੱਚ, ਤਿੰਨ ਸੌ ਦਸ ਪੁਆਇੰਟ ਹੈ ਜਾਂ ਕੀ ਹੈ, ਮੈਨੂੰ ਜ਼ਰੂਰ ਦੱਸਿਓ। ਅਤੇ ਟਰੱਕ ਐਂਡ ਕੋਚ ਟੈਕਨੀਸ਼ੀਅਨ ਦਾ ਜਿਹੜਾ ਇਹਨਾਂ ਨੇ ਪੜ੍ਹਾਈ ਕੀਤੀ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਤੱਖੜ, ਡੇਟ ਆਫ ਬਰਥ ਪੰਜ ਬਾਰਾਂ ਸਤਾਨਵੇਂ ਦੀ ਹੈ। ਕੰਮ ਕੈਨੇਡਾ ਸਿਟੀਜ਼ਨ ਆ ਜੀ ਮੁੰਡਾ, licence truck and coach technician ਅਤੇ ਇੰਡੀਆ ਦੇ ਵਿੱਚ ਪਲੋਟਸ ਅਤੇ ਬਿਗ ਫਾਰਮ ਹਾਊਸ ਆ ਇਹਨਾਂ ਦਾ। ਕੁੜੀ ਸੋਹਣੀ, ਐਜੂਕੇਟਡ ਅਤੇ ਪੰਜ ਫੁੱਟ ਪੰਜ ਇੰਚ ਜਿਹੜਾ ਕੱਦ ਹੋਵੇ ਜਾਂ ਇਸ ਤੋਂ ਪਲੱਸ ਹੋਵੇ। ਅਤੇ ਇਹਨਾਂ ਦਾ ਓਨਲੀ WhatsApp ਲਿਖਾਇਆ ਇਹਨਾਂ ਨੇ, ਬਾਹਰਲਾ ਕੈਨੇਡਾ ਦਾ ਹੀ ਨੰਬਰ ਆ, ਪਲੱਸ ਵਨ ਲਾ ਕੇ ਕੋਡ ਲਗਾ ਕੇ ਜਾਂ ਡਾਇਰੈਕਟ ਗੱਲ ਕਰ ਲਿਓ ਜਾਂ WhatsApp ਦੇ ਉੱਪਰ ਇਹਨਾਂ ਨਾਲ ਵਾਰਤਾਲਾਪ ਆਪਣਾ ਮੈਸੇਜ ਵਗੈਰਾ ਕਰ ਲਿਓ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇਟਲੀ ਤੋਂ ਹੈ ਜੀ ਅਤੇ ਨਾਮ ਸਿੰਘ, ਪਤਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਪਲੱਸ ਟੂ, ਕੰਪਿਊਟਰ ਕੋਰਸ ਕੀਤਾ ਹੋਇਆ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ ਸੋਲਾਂ ਅੱਠ ਅਠਾਨਵੇਂ ਦਾ, ਸਾਢੇ ਪੰਜ ਖੇਤ ਜ਼ਮੀਨ ਆ ਅਤੇ ਮੁੰਡਾ ਇਟਲੀ ਵਰਕ ਪਰਮਿਟ 'ਤੇ ਆ। ਕੁੜੀ ਇਟਲੀ ਹੋਵੇ, ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ ਜਾਂ ਯੂਕੇ ਹੋਵੇ, ਇਹਨਾਂ ਕਿਸੇ ਕੰਟਰੀ ਦੇ ਵਿੱਚ ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ। ਇੰਡੀਆ ਹੈ ਤਾਂ ਬੈਂਡ ਆਏ ਹੋਣ, ਅੱਧਾ ਖਰਚਾ ਇਹ ਕਰਨਗੇ ਭਾਈ ਅਤੇ ਵਿਆਹ ਦਾ ਖਰਚਾ ਸਾਰਾ ਮੁੰਡੇ ਵਾਲੇ ਕਰਨਗੇ ਅਤੇ ਜਾਣ ਆਉਣ ਦਾ ਜਿਹੜਾ ਹੈਗਾ ਉਹ ਬਾਹਰ ਦਾ ਅੱਧਾ ਖਰਚਾ ਕਰਨਗੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਆਸਟ੍ਰੇਲੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਬੈਚਲਰ ਇਨ ਅਕਾਊਂਟਿੰਗ ਆਸਟ੍ਰੇਲੀਆ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਛੇ ਫੁੱਟ, ਜਾਂ ਕਾਸਟ ਜੱਟ ਸਿੱਖ, ਗੋਤ ਗਿੱਲ, ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ। ਕੰਮ ਆਸਟ੍ਰੇਲੀਆ ਵਰਕ ਪਰਮਿਟ 'ਤੇ ਆ, ਚਾਰ ਕਿੱਲੇ ਜ਼ਮੀਨ ਆ। ਕੁੜੀ ਆਸਟ੍ਰੇਲੀਆ ਜਾਂ ਇੰਡੀਆ ਰਹਿੰਦੀ, ਪੜ੍ਹੀ ਲਿਖੀ ਸੁੰਦਰ ਕੁੜੀ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ।
ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਪਲੱਸ ਟੂ, ਕੰਪਿਊਟਰ ਕੋਰਸ ਕੀਤਾ ਹੋਇਆ ਅਤੇ ਭੈਣ ਕੋਈ ਨਹੀਂ, ਭਰਾ ਵੀ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਟਿਵਾਣਾ, ਡੇਟ ਆਫ ਬਰਥ ਸੋਲਾਂ ਦਸ ਅਠਾਨਵੇਂ ਦੀ ਹੈ। ਕੰਮ ਕੈਨੇਡਾ ਜਿਹੜਾ ਹੈਗਾ ਕੈਨੇਡਾ ਨੇ ਅਤੇ ਤਿੰਨ ਕਿੱਲੇ ਜ਼ਮੀਨ ਆ ਜੀ ਇੰਡੀਆ ਦੇ ਵਿੱਚ ਇਹਨਾਂ ਦੀ। ਕੁੜੀ ਕੈਨੇਡਾ ਪੀ ਆਰ ਹੋਵੇ, ਵੈਸ਼ਨੂੰ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰੋ। ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ, ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ ਹੇਠਾਂ ਪੀਲੀ ਪੱਟੀ ਵਾਲੇ 'ਤੇ WhatsApp 'ਤੇ ਮੈਸੇਜ ਜ਼ਰੂਰ ਕਰਿਓ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ। ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਮੈਂ ਮਕੈਨੀਕਲ ਇੰਜੀਨੀਅਰਿੰਗ ਇੰਡੀਆ ਤੋਂ ਕੀਤੀ ਹੋਈ ਹੈ ਅਤੇ ਵੁੱਡ ਮੈਨੂਫੈਕਚਰਿੰਗ ਇੰਗਲੈਂਡ ਇੰਜੀਨੀਅਰਿੰਗ ਹੈ ਜਿਹੜੀ ਉਹ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ। ਭੈਣ ਇੱਕ ਆਸਟ੍ਰੇਲੀਆ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਉੱਨੀ ਸੌ ਇਕਾਨਵੇਂ ਦਾ, ਕੰਮ ਨਿਊਜ਼ੀਲੈਂਡ ਸਿਟੀਜ਼ਨ ਆ ਜੀ ਮੁੰਡਾ। ਛੇ ਕਿੱਲੇ ਜ਼ਮੀਨ ਆ ਜੀ ਅਤੇ ਪੋਸਟ ਗ੍ਰੈਜੂਏਟਡ, ਸੁੰਦਰ ਸੁਸ਼ੀਲ ਹੋਵੇ ਕੁੜੀ ਅਤੇ ਸਿਰਫ ਮਾਲਵੇ ਵਾਲੇ ਹੀ ਇਹਨਾਂ ਨੂੰ ਫੋਨ ਕਰਨ ਅਤੇ ਐਮ ਬੀ ਮਾਫ, ਮਤਲਬ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਨ। ਅਤੇ ਬਾਹਰਲਾ ਨੰਬਰ ਹੈ ਜੀ ਪਲੱਸ ਇਕਾਹਠ ਲੱਗਿਆ ਹੋਇਆ ਕੰਟਰੀ ਕੋਡ। ਡਾਇਰੈਕਟ ਗੱਲ ਹੁੰਦੀ ਹੈ ਡਾਇਰੈਕਟ ਕਰੋ, ਨਹੀਂ ਤਾਂ WhatsApp ਦੇ ਉੱਪਰ ਇਹਨਾਂ ਨਾਲ ਵਾਰਤਾਲਾਪ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਅਤੇ ਕੁੜੀ ਦਾ ਰਿਸ਼ਤਾ ਜੀ ਇਹ। ਕੁੜੀ ਦਾ ਨਾਮ ਕੌਰ, ਪਤਾ ਪਟਿਆਲਾ ਸਿਟੀ, ਪਲਿਆ ਪਟਿਆਲੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਨੇ। ਇੱਕ ਚੀਜ਼ ਹੋਰ ਦੱਸ ਦਈਏ ਜੀ, ਜਿੰਨੇ ਵੀ ਆਪਣੇ ਭੈਣ ਭਰਾ ਚੈਨਲ ਨਾਲ ਜੁੜੇ ਹੋਏ ਨੇ ਉਹ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਅਗਲਾ ਜਿਹੜਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ B S C in math honours ਅਤੇ ਐਮ ਏ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਕੰਬੋਜ ਸਿੱਖ, ਗੋਤ ਥਿੰਦ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ ਦੀ ਹੈ ਜੀ। ਕੰਮ ਜਿਹੜਾ job in S B I Patiala ਦੇ ਵਿੱਚ ਕਰ ਰਹੇ ਨੇ। ਮੁੰਡਾ ਗੁਰਸਿੱਖ ਫੈਮਿਲੀ 'ਚੋਂ ਹੋਵੇ, ਵੈਜੀਟੇਰੀਅਨ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਕੋਟਕਪੂਰਾ ਫਰੀਦਕੋਟ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ ਤਿੰਨ ਨੇ ਅਤੇ ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਚਹਿਲੋਂ, ਡੇਟ ਆਫ ਬਰਥ ਉੱਨੀ ਸੌ ਨੱਬੇ ਦੀ ਹੈ। ਸੱਤ ਕਿੱਲੇ ਜ਼ਮੀਨ ਆ ਜੀ। ਪਹਿਲੀ ਪਤਨੀ ਦੀ ਕੈਂਸਰ ਨਾਲ ਮੌਤ ਹੋ ਗਈ ਸੀ ਅਤੇ ਦੋ ਬੱਚੇ ਨੇ। ਕੁੜੀ ਤਲਾਕਸ਼ੁਦਾ ਜਾਂ ਵਿਧਵਾ ਹੋਵੇ, ਬਿਨਾਂ ਬੱਚੇ ਤੋਂ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਗੱਲ ਕਰੋ ਜੀ। ਬਾਕੀ ਜਿੰਨੇ ਵੀ ਰਿਸ਼ਤੇ ਤੁਸੀਂ ਚੈਨਲ ਤੋਂ ਕਰਵਾਉਂਦੇ ਹੋ ਉਹਦੇ ਸਾਵਧਾਨੀ ਨਾਲ ਕਰਵਾਇਆ ਕਰੋ। ਨਿਊਜ਼ੀਲੈਂਡ ਤੋਂ ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਬੀ ਬੀ ਏ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ। ਕੱਦ ਪੰਜ ਕੱਦ ਛੇ ਫੁੱਟ, ਕਾਸਟ ਰਾਮਗੜੀਆ, ਗੋਤ ਮਠਾੜੂ, ਡੇਟ ਆਫ ਬਰਥ ਸਤਾਈ ਦੋ ਪਚਾਨਵੇਂ ਦੀ ਹੈ। ਕੰਮ ਨਿਊਜ਼ੀਲੈਂਡ ਪੀ ਆਰ ਆ ਜੀ ਮੁੰਡਾ, ਲੁਧਿਆਣਾ ਫਾਦਰ ਸਾਹਿਬ ਦਾ ਬਿਜ਼ਨਸ ਹੈ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ, ਪੰਜਾਬ ਜਾਂ ਐਨ ਆਰ ਆਈ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ ਹੋਵੇ, ਮਤਲਬ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਪੰਜਾਬ ਤੋਂ ਜਿਹੜੀ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਨਵਾਂ ਸ਼ਹਿਰ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਪਲੱਸ ਟੂ ਨੋਨ ਮੈਡੀਕਲ ਨਾਲ ਕੀਤੀ ਹੋਈ ਆ, ਇਲੈਕਟ੍ਰੋਨਿਕਸ ਇੰਜੀਨੀਅਰਿੰਗ ਅਤੇ ਟੈਕਨੀਸ਼ੀਅਨ ਜਿਹੜੀ ਹੈਗੀ ਹੈ ਕੈਨੇਡਾ ਤੋਂ ਪੜ੍ਹਾਈ ਕੀਤੀ ਹੋਈ ਹੈ।
ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਥਾਂਦੀ, ਡੇਟ ਡੇਟ ਆਫ ਬਰਥ ਉੱਨੀ ਪੰਜ ਛਿਆਨਵੇਂ ਦੀ ਹੈ ਜੀ। ਕੰਮ ਕੈਨੇਡਾ ਟੈਕਨੀਸ਼ੀਅਨ ਹੈ ਇਨ ਬਰੈਂਪਟਨ ਦੇ ਵਿੱਚ। ਕੈਨੇਡਾ ਆਪਣਾ ਘਰ ਹੈ ਜੀ ਅਤੇ ਪੰਜ ਪੰਜਾਬ ਦੇ ਵਿੱਚ ਛੇ ਕਿੱਲੇ ਜ਼ਮੀਨ ਆ ਮੁੰਡੇ ਨੂੰ। ਕੁੜੀ ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ ਜਾਂ ਪੰਜਾਬ ਦੇ ਵਿੱਚ ਹੈ ਕੁੜੀ ਤਾਂ ਵਧੀਆ ਪੜ੍ਹੀ ਲਿਖੀ ਹੋਵੇ ਪੰਜਾਬ ਤੋਂ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਆ ਜੀ। ਨਾਮ ਸਿੰਘ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ master degree mechanical of engineering Canada ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੈਨੇਡਾ ਪੀ ਆਰ ਆ, ਕੱਦ ਪੰਜ ਫੁੱਟ ਛੇ ਫੁੱਟ ਇੱਕ ਇੰਚ ਹੈ ਜੀ। ਕਾਸਟ ਜੱਟ ਸਿੱਖ ਆ, ਗੋਤ ਢਿੱਲੋਂ ਆ, ਡੇਟ ਆਫ ਬਰਥ ਛੱਬੀ ਦੋ ਚੁਰਾਨਵੇਂ ਹੈ। ਕੰਮ ਕੈਨੇਡਾ ਪੀ ਆਰ ਹੈ, ਤਿੰਨ ਕਿੱਲੇ ਜ਼ਮੀਨ ਆ, ਦੋ ਪਲਾਟ ਨੇ, ਇੱਕ ਕਰੋੜ ਦੀ ਕੋਠੀ ਹੈ। ਕੁੜੀ ਦੀ ਨਰਸਿੰਗ ਕੀਤੀ ਹੋਵੇ ਜਾਂ I T I company ਵਿੱਚ ਜੋਬ ਕਰਦੀ ਹੋਵੇ, ਕੈਨੇਡਾ ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ, ਪੰਜ ਫੁੱਟ ਤੋਂ ਛੇ ਪੰਜ ਫੁੱਟ ਛੇ ਇੰਚ ਤੋਂ ਸੱਤ ਇੰਚ ਜਿਹੜਾ ਕੱਦ ਹੋਵੇ, ਸੋਹਣੀ ਹੋਵੇ, ਛੱਬੀ ਸਤਾਈ ਸਾਲ ਦੀ ਜਿਹੜੀ ਉਮਰ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਵੀਡੀਓ ਆਪਾਂ ਕਾਹਲੀ ਦੇ ਵਿੱਚ ਤਾਂ ਬੋਲਦੇ ਹਾਂ ਤਾਂ ਜੋ ਤੁਹਾਡਾ ਟਾਈਮ ਬਚਿਆ ਰਹੇ ਅਤੇ ਤੁਸੀਂ ਵੀਡੀਓ ਪੂਰੀ ਦੇਖੋ, ਵੀਡੀਓ ਨੂੰ ਛੱਡ ਕੇ ਨਾ ਜਾਇਓ ਪਲੀਜ਼। ਜੇ ਅੱਧ ਤੱਕ ਆ ਗਏ ਹੋ ਤਾਂ ਪਲੀਜ਼ ਇੱਦੂ ਗਾਹਾਂ ਛੱਡ ਕੇ ਚਲੇ ਜਾਂਦੇ ਨੇ, ਉਸ ਨਾਲ ਆਪਣਾ ਜਿਹੜੇ ਹੈਗੇ ਆ ਪੂਰੇ ਰਿਸ਼ਤੇ ਨਹੀਂ ਦੇਖ ਪਾਉਂਦੇ। ਅੱਜ ਕੋਈ ਕਈ ਕੁੜੀਆਂ ਦੇ ਰਿਸ਼ਤੇ ਮੈਂ ਲਾਸਟ 'ਤੇ ਰੱਖਿਆ ਤਾਂ ਜੋ ਤੁਸੀਂ ਵੀਡੀਓ ਪੂਰੀ ਦੇਖੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਪਲੱਸ ਟੂ ਮੈਡੀਕਲ ਨਾਲ ਕੀਤੀ ਹੋਈ ਹੈ ਅਤੇ C B S E board 'ਚੋਂ ਡਿਪਲੋਮਾ ਐਗਰੀਕਲਚਰ ਦਾ ਕੀਤਾ ਹੋਇਆ। ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਹੈ। ਕੈਨੇਡਾ ਪੀ ਆਰ ਹੈ ਜੀ ਮੁੰਡਾ, ਚਾਰ ਕਿੱਲੇ ਜ਼ਮੀਨ ਹੈ। ਕੁੜੀ ਦੀ ਉਮਰ ਤੇਈ ਤੋਂ ਪੱਚੀ ਸਾਲ ਹੈ, ਕੱਦ ਪੰਜ ਫੁੱਟ ਤਿੰਨ ਇੰਚ ਆ ਅਤੇ ਆ ਸੋਰੀ ਕੁੜੀ ਦੀ ਉਮਰ ਤੇਈ ਤੋਂ ਪੱਚੀ ਸਾਲ ਚਾਹੀਦੀ ਹੈ ਅਤੇ ਕੱਦ ਪੰਜ ਫੁੱਟ ਤੋਂ ਤਿੰਨ ਇੰਚ ਹੋਵੇ, ਕੈਨੇਡਾ ਪੀ ਆਰ ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਇੱਕ WhatsApp number ਹੈ ਪਰਿਵਾਰ ਦਾ ਅਤੇ ਇੱਕ ਕੈਨੇਡਾ ਦਾ ਨੰਬਰ ਹੈ। ਡਾਇਰੈਕਟ ਤੁਸੀਂ ਇਹਨਾਂ ਨਾਲ ਵਾਰਤਾਲਾਪ WhatsApp ਦੇ ਉੱਪਰ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਆਪਾਂ ਐਤਕੀ ਜਿੰਨੇ ਵੀ ਰਿਸ਼ਤੇ ਕੁੜੀਆਂ ਦੇ ਰੱਖਿਆ ਉਹ ਥੋੜ੍ਹੇ ਜਿਹੇ ਲਾਸਟ 'ਤੇ ਰੱਖਿਆ ਤਾਂ ਜੋ ਤੁਸੀਂ ਸਾਰੀ ਵੀਡੀਓ ਨੂੰ ਪੂਰਾ ਦੇਖੋ। ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਗ੍ਰੈਜੂਏਸ਼ਨ ਹੈ, ਪੀ ਟੀ ਈ ਛੇ ਸਕੋਰ ਨੇ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ ਨੌ ਬਾਰਾਂ ਸਤਾਨਵੇਂ the date of birth. ਕੁੜੀ ਸ਼ੋਰਟ ਟਾਈਮ ਡਿਵੋਰਸਡ ਹੈ ਜੀ। ਮੁੰਡਾ ਵੈਜੀਟੇਰੀਅਨ ਹੋਵੇ, ਯੂਕੇ ਭੇਜਣ ਲਈ ਖਰਚਾ ਕਰਨ ਵਾਲਾ ਹੋਵੇ ਜਾਂ ਕਿਸੇ ਕੰਟਰੀ ਵਿੱਚ ਪੀ ਆਰ ਹੋਵੇ। ਜੇ ਪੰਜਾਬ ਦੇ ਵਿੱਚ ਹੈ ਤਾਂ ਵਧੀਆ ਸੈਟਲਡ ਹੋਵੇ ਅਤੇ ਫੋਨ ਇਹਨਾਂ ਨੂੰ ਭਾਈ ਨੇੜੇ ਦੇ ਕਰਨ, ਲੁਧਿਆਣਾ ਏਰੀਏ ਦੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦੇ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਜਿਹੜਾ ਇੰਡੀਆ ਤੋਂ ਆ ਜੀ। ਨਾਮ ਆਰ ਤੂਰ, ਪਤਾ ਫਤਿਹਾਬਾਦ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ ਤਿੰਨ ਸਾਲ ਦਾ diploma in electronics and communication ਦਾ ਕੀਤਾ ਹੋਇਆ। ਭੈਣ ਮੈਰਿਡ ਹੈ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਤੂਰ, ਡੇਟ ਆਫ ਬਰਥ ਦੋ ਬਾਰਾਂ ਇਕਾਨਵੇਂ, ਗਿਆਰਾਂ ਕਿੱਲੇ ਜ਼ਮੀਨ ਆ ਜੀ। ਮੁੰਡਾ actor, director and film editor ਦੇ ਵਿੱਚ ਹੈ ਜਿਹੜਾ ਇਹਨਾਂ ਦਾ ਕੰਮ ਹੈ ਅਤੇ and runs has own film making company, name ਆ ਜਿਹੜਾ ਨੁਫਤਾ ਪ੍ਰੋਡਕਸ਼ਨ ਦੇ ਵਿੱਚ ਜਿਹੜਾ ਇਹਨਾਂ ਦਾ ਕੰਮ ਹੈਗਾ।
ਅਤੇ ਕੁੜੀ ਐਜੂਕੇਟਡ ਹੋ ਅਤੇ ਸੋਹਣੀ ਹੋਵੇ, ਵਧੀਆ ਪਰਿਵਾਰ ਦੀ ਹੋਵੇ, ਵਰਕਿੰਗ ਹੋਵੇ ਜਾਂ ਨੋਨ ਵਰਕਿੰਗ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਦੋ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਗਵਾੜਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਬੀ ਏ ਇਨ ਆਰਟਸ ਅਤੇ ਭੈਣ ਕੋਈ ਨਹੀਂ, ਭਰਾ ਇੱਕ ਸੈਟਲਡ ਕੈਨੇਡਾ ਅਤੇ ਕੱਦ ਛੇ ਫੁੱਟ ਆ ਜੀ, ਕਾਸਟ ਰਮਦਾਸੀਆ ਸਿੱਖ ਜੁਲਾਹਾ ਅਤੇ ਗੋਤ ਭੱਟੀ ਆ ਜੀ। ਡੇਟ ਆਫ ਬਰਥ ਬਾਰਾਂ ਅੱਠ ਚੁਰਾਨਵੇਂ ਦਾ। ਕੰਮ ਆ ਜਿਹੜਾ ਪ੍ਰਾਈਵੇਟ ਸੈਕਟਰ ਦੇ ਵਿੱਚ ਜੋਬ ਹੈ ਅਤੇ ਕੁੜੀ ਗ੍ਰੈਜੂਏਟਡ ਹੋਵੇ ਅਤੇ ਪੰਜ ਫੁੱਟ ਚਾਰ ਇੰਚ ਜਿਹੜਾ ਕੱਦ ਹੋਵੇ। ਲਾਲ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਵਾਰਤਾਲਾਪ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਸੰਗਰੂਰ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਪਲੱਸ ਟੂ ਨੋਨ ਮੈਡੀਕਲ ਨਾਲ ਕੀਤੀ ਹੋਈ ਹੈ ਅਤੇ ਕੈਨੇਡਾ ਸਟੱਡੀ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਹੈ, ਕੈਨੇਡਾ ਪੀ ਆਰ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਚੌਵੀ ਨੌ ਸਤਾਨਵੇਂ ਦਾ, ਕੈਨੇਡਾ ਪੀ ਆਰ ਹੈ ਜੀ ਮੁੰਡਾ। ਸਾਢੇ ਤੇਰ੍ਹਾਂ ਕਿੱਲੇ ਜ਼ਮੀਨ ਹੈ, ਇੱਕ ਕਿੱਲਾ ਸ਼ਹਿਰੀ ਹੈ, ਤਿੰਨ ਪਲਾਟ ਨੇ, ਕੈਨੇਡਾ ਆਪਣਾ ਘਰ ਐਡਮਿੰਟਨ ਦੇ ਵਿੱਚ, ਵੈਸ਼ਨੂੰ ਪਰਿਵਾਰ ਹੈ, ਸਾਢੇ ਤੇਰ੍ਹਾਂ ਕਿੱਲੇ ਜ਼ਮੀਨ ਹੈ ਜੀ। ਬਹੁਤ ਵਧੀਆ ਰਿਸ਼ਤਾ ਹੈ ਅਤੇ ਕੁੜੀ ਕੈਨੇਡਾ ਪੀ ਆਰ ਹੋਵੇ ਅਤੇ ਜਾਂ ਵਰਕ ਪਰਮਿਟ 'ਤੇ ਹੋਵੇ। ਪਟਿਆਲਾ, ਸੰਗਰੂਰ, ਧੂਰੀ ਅਤੇ ਬਰਨਾਲਾ ਇਸ ਏਰੀਏ ਨੂੰ ਜਿਹੜੀ ਪਹਿਲ ਹੈ ਭਾਈ ਅਤੇ ਵੈਸ਼ਨੂੰ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ I T I B A, ਪੜ੍ਹਾਈ ਬੀ ਏ ਅਤੇ M S C I T I ਕੀਤੀ, I T I ਨਹੀਂ ਸੋਰੀ I T ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਵੜੈਚ, ਤੇਰ੍ਹਾਂ ਇੱਕ ਛਿਆਨਵੇਂ ਦਾ ਡੇਟ ਆਫ ਬਰਥ, ਕੰਮ ਕੈਨੇਡਾ ਪੀ ਆਰ, ਵਰਕ ਬਰੈਂਪਟਨ 'ਤੇ ਹੈ। ਕੁੜੀ ਪੀ ਆਰ ਹੈ ਬਰੈਂਪਟਨ ਦੇ ਵਿੱਚ ਕੈਨੇਡਾ, ਮੁੰਡਾ ਸੋਹਣਾ ਵੈਸ਼ਨੂੰ ਹੋਵੇ, ਬਰੈਂਪਟਨ ਜਾਂ ਫਿਰ ਨੇੜੇ ਵਧੀਆ ਜੋਬ ਕਰਦਾ ਹੋਵੇ ਕੈਨੇਡਾ ਦੇ ਵਿੱਚ। ਐਮ ਬੀ ਮਾਫ, ਮਤਲਬ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਿਓ। ਕੁੜੀ ਦਾ ਪਰਿਵਾਰ ਦਾ ਨੰਬਰ ਹੇਠਾਂ ਲਾਲ ਅੱਖਰਾਂ ਦੇ ਵਿੱਚ ਜਿਹੜਾ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਪਤਾ ਬੱਧਨੀ ਕਲਾਂ ਮੋਗਾ ਜ਼ਿਲ੍ਹੇ ਤੋਂ ਜਿਹੜਾ ਬਿਲੋਂਗ ਕਰਦੇ ਨੇ, ਪੜ੍ਹਾਈ M A, B A, B Ed, P S T I T ਅਤੇ ਸੀ ਟੀ ਈ ਟੀ ਦਾ ਜਿਹੜਾ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਆ। ਭੈਣ ਕੋਈ ਨਹੀਂ, ਭਰਾ ਇੱਕ ਯੂ ਐਸ ਏ, ਭੂਆ ਨੂੰ ਗੋਦ ਦਿੱਤਾ ਹੋਇਆ, ਕੱਦ ਪੰਜ ਫੁੱਟ ਦਸ ਇੰਚ, ਮੈਰਿਜ ਬਿਊਰੋ ਜਿਹੜੇ ਭਾਈ ਇਹਨਾਂ ਨੂੰ ਮਾਫ ਕਰਿਓ ਅਤੇ ਕਾਸਟ ਜੱਟ ਸਿੰਘ, ਗੋਤ ਧਾਲੀਵਾਲ, ਡੇਟ ਆਫ ਬਰਥ ਅਠਾਈ ਪੰਜ ਛਿਆਨਵੇਂ ਦੀ, ਚਾਰ ਕਿੱਲੇ ਜ਼ਮੀਨ ਆ ਜੀ, ਕੈਨੇਡਾ ਸਟੱਡੀ ਵੀਜ਼ਾ 'ਤੇ ਆ ਜਿਹੜਾ ਮੁੰਡਾ ਅਤੇ ਪੱਗ ਬੰਨ੍ਹਦਾ ਮੁੰਡਾ ਸਰਦਾਰ ਹੈ, ਵੈਜੀਟੇਰੀਅਨ ਹੈ। ਕੁੜੀ U S A green card holder ਹੋਵੇ ਜਾਂ ਕੈਨੇਡਾ ਵਰਕ ਪਰਮਿਟ 'ਤੇ ਜਾਂ ਪੀ ਆਰ ਹੋਵੇ। ਕੁੜੀ ਜੇ ਨਰਸਿੰਗ ਅਤੇ I T I sector ਦੇ ਵਿੱਚੋਂ ਪੜ੍ਹਾਈ ਜਿਹੜੀ ਕੀਤੀ ਹੋਵੇ, ਪੰਜ ਫੁੱਟ ਚਾਰ ਇੰਚ ਕੁੜੀ ਦਾ ਕੱਦ ਹੋਵੇ, ਪਲੱਸ ਹੋਵੇ ਇਸ ਤੋਂ। ਅਤੇ ਲਾਲ ਪੱਟੀ ਦੇ ਵਿੱਚ ਇੱਕ ਕੈਨੇਡਾ ਦਾ ਨੰਬਰ ਹੈ ਅਤੇ ਇੱਕ ਇੰਡੀਆ ਦਾ ਨੰਬਰ ਹੈ ਜੀ। ਡਾਇਰੈਕਟ ਪਰਿਵਾਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਅਤੇ ਇੱਕ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ, ਜਿੰਨੇ ਵੀ ਆਪਾਂ ਰਿਸ਼ਤੇ ਪਾਉਣੇ, ਹਰੇਕ ਦੇ ਪਰਿਵਾਰ ਦਾ ਨੰਬਰ ਹੁੰਦਾ, ਅਤੇ ਵੀਡੀਓ ਨੂੰ ਛੱਡ ਕੇ ਨਾ ਜਾਇਓ। ਸਿਰਫ ਤੀਹ ਸੈਕਿੰਡ ਦੇ ਵਿੱਚ ਮੈਂ ਵੀਡੀਓ the and ਕਰ ਦਾਂਗਾ। ਐਂਡ ਇਸ ਕਰਕੇ ਕਰਾਂਗਾ, ਵੀਡੀਓ ਨੂੰ ਅੱਜ ਲਾਸਟ ਤੱਕ ਕਿਸ ਬੰਦੇ ਨੇ ਦੇਖਿਆ ਉਹ ਮੈਨੂੰ ਐਸ ਐਮ ਐਸ ਜ਼ਰੂਰ ਕਰਿਓ। ਜਿਨ੍ਹਾਂ ਨੇ ਅੱਜ ਤੱਕ ਲਾਸਟ ਦੇ ਵਿੱਚ ਜਿਹੜਾ ਨੇ ਵੀਡੀਓ ਨੂੰ ਹੁਣ ਤੱਕ ਮੇਰੀ ਜਿਹੜੀ ਗੱਲ ਸੁਣ ਰਹੇ ਨੇ, ਉਹਨਾਂ ਲਈ ਐਡ ਦੀ ਫੀਸ ਦੇ ਵਿੱਚ ਇੱਕ ਸੌ ਰੁਪਈਆ ਲੈਸ ਹੈ। ਕਿਉਂਕਿ ਇਸ ਨੂੰ ਕਮੈਂਟ ਨਾ ਕਰਿਓ ਵੀ ਭਾਈ ਅਸੀਂ ਲਾਸਟ ਤੱਕ ਤੁਹਾਡੀ ਵੀਡੀਓ ਦੇਖੀ ਆ, ਸਾਨੂੰ ਫੀਸ ਦੇ ਵਿੱਚ ਲੈਸ ਕਰੋ। ਜੇ ਐਂ ਕਹੋਗੇ ਤਾਂ ਫਿਰ ਧੱਕੇ ਨਾਲ ਦੂਸਰੇ ਜਾਣ ਕੇ ਦੇਖਣਗੇ, ਜਿਹੜੇ ਨਹੀਂ ਦੇਖਦੇ, ਅੱਧ ਤੱਕ ਹੀ ਦੇਖ ਕੇ ਮੁੜ ਜਾਂਦੇ ਆ। ਜਿਹੜੇ ਹੁਣ ਤੱਕ ਸਾਡੀ ਵੀਡੀਓ ਨੂੰ ਲਾਸਟ ਤੱਕ ਦੇਖਿਆ ਹੈਗਾ, ਜਿਨ੍ਹਾਂ ਨੇ ਮੇਰੀ ਆਹ ਆਵਾਜ਼ ਸੁਣ ਰਹੇ ਨੇ ਹੁਣ ਤੱਕ, ਉਹਨਾਂ ਲਈ ਜਿਹੜਾ ਵੀਡੀਓ ਦੇ ਵਿੱਚ ਆਪਣਾ ਐਡ ਦੇ ਵਿੱਚ ਸੌ ਰੁਪਈਆ ਲੈਸ ਹੈ, ਤਾਂ ਜੋ ਕਿਉਂਕਿ ਇਹਦਾ ਕਾਰਨ ਇਹ ਤੁਸੀਂ ਲਾਸਟ ਤੱਕ ਸਾਡੀ ਵੀਡੀਓ ਨੂੰ ਦੇਖਿਆ। ਸੋ ਇਹਨੂੰ ਕਮੈਂਟ ਦੇ ਵਿੱਚ ਨਾ ਕਰਿਓ, ਕਮੈਂਟ ਵੀ ਜ਼ਰੂਰ ਕਰਿਓ ਜਿਨ੍ਹਾਂ ਨੇ ਲਾਸਟ ਤੱਕ ਦੇਖਿਆ, ਵੀ ਤੁਹਾਡੇ ਹੋਰ ਮੁੱਦੇ 'ਤੇ ਕਰ ਦਿਓ ਵੀ ਵੀਡੀਓ ਵਧੀਆ ਲੱਗੀ, ਕਿਵੇਂ ਲੱਗੀ, ਕੀ ਕਹਾਣੀ, ਕੀ ਸਮਾਚਾਰ, ਅਤੇ ਪਰ ਇਹ ਚੀਜ਼ ਨੂੰ ਨਾ ਕਰਿਓ ਵੀ ਅਸੀਂ ਲਾਸਟ ਤੱਕ ਤੁਹਾਡੀ ਵੀਡੀਓ ਦੇਖੀਏ, ਇਹ ਕਮੈਂਟ ਨਾ ਕਰਿਓ ਜ਼ਰੂਰ, ਕਿਉਂਕਿ ਫਿਰ ਧੱਕੇ ਨਾਲ ਦੂਸਰੇ ਜਾਣਬੁੱਝ ਕੇ ਲਾਸਟ ਤੱਕ ਦੇਖਣਗੇ, ਪਰ ਜਿਹੜੇ ਆਪਦੇ ਆਪ ਲਾਸਟ ਤੱਕ ਦੇਖਦੇ ਆ ਉਹਨਾਂ ਦਾ ਬਹੁਤ ਵਧੀਆ ਰੋਲਿੰਗ ਰਹਿੰਦੀ ਹੈ। ਧੰਨਵਾਦ ਜੀ, thank you.